ਯਾਦ ਰੱਖੀਂ ਤੇਰੇ ਚੇਤੇ ਆਊਂਗਾ, ਯਾਦ ਰੱਖੀਂ ਤੇਰੇ ਚੇਤੇ ਆਊਂਗਾ। ਕੁੜੀਆਂ ਦੇ ਵਿੱਚ ਮੈਨੂੰ ਦੇਸੀ ਆਖਦੀ ਨੀ, ਤੈਨੂੰ ਬਣ ਕੇ ਬ੍ਰਾਂਡਡ ਦਿਖਾਊਂਗਾ। ਹੋ ਸਖੀਆਂ ਦੇ ਵਿੱਚ ਮੈਨੂੰ ਦੇਸੀ ਆਖਦੀ ਨੀ, ਤੈਨੂੰ ਬਣ ਕੇ ਬ੍ਰਾਂਡਡ ਦਿਖਾਊਂਗਾ।
ਗੱਲ ਦੋਸਤੋ, ਕਹਿੰਦੇ ਕਲਾ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਆਹ ਬਾਈ ਰੋਜ਼ ਯਾਰ ਮਿਹਨਤ ਕਰਦਾ। ਕਹਿੰਦੇ ਮਿਹਨਤ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ। ਪਹਿਲਾਂ ਤਾਂ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਬਾਈ ਦੀ ਕਲਾ ਵੀ ਦਿਖਾਉਂਦੇ ਆ। ਜਿਹੜਾ ਇਹ ਕੰਮ ਕਰਦਾ ਉਹ ਮਜਬੂਰੀ ਹੈ ਤੇ ਸ਼ੌਂਕ ਇਹਦਾ ਹੈਗਾ, ਉਹ ਜਿਹੜਾ ਤੁਹਾਨੂੰ ਸੁਣਾਉਂਦੇ ਆ ਹਨਾ। ਬਾਈ ਰੋਜ਼ ਆਉਂਦਾ ਤੇ ਕੁਛ ਨਾ ਕੁਛ ਗੁਣਗੁਣਾਉਂਦਾ ਰਹਿੰਦਾ ਤੇ ਗੱਲਬਾਤ ਕਰਦੇ ਆ ਬਾਈ ਦੇ ਨਾਲ ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰਿਓ ਯਾਰ ਹਨਾ। ਆ ਬਾਈ, ਕੀ ਨਾਮ ਹੈ?
ਮੇਰਾ ਨਾਮ ਬਈ ਅਮਰ ਹੈ।
ਅਮਰ, ਰੋਜ਼ ਆਉਣਾ ਯਾਰ, ਕੁਛ ਨਾ ਕੁਛ ਗੁਣਗੁਣਾਉਂਦਾ ਰਹਿਣਾ, ਮਤਲਬ ਗੀਤ ਗਾਉਣਾ ਜਾਂ ਕਿਵੇਂ, ਕੀ ਕਲਾ ਹੈਗੀ?
ਬਈ ਮੈਂ ਗੀਤ ਵੀ ਗਾਉਂਦਾ, ਮੈਂ ਮਾਡਲਿੰਗ ਵੀ ਕਰੀ ਆ ਹਰਿਆਣਵੀ ਪੰਜਾਬੀ Song 'ਚ।
ਅੱਛਾ।
ਤੇ ਬਸ ਕਰੀ ਜਾਂਦਾ ਬਈ ਮਿਹਨਤ, ਮਜਬੂਰੀਆਂ ਨੇ ਘਰ ਦੀਆਂ।
ਅੱਛਾ।
ਤੇ ਕਰਨਾ ਪਿਆ।
ਅੱਛਾ, ਕਲਾਕਾਰੀ ਸ਼ੌਂਕ ਹੈ ਤੇ ਆ ਮਜਬੂਰੀ ਹੈ।
ਹਾਂ।
ਅੱਛਾ ਬਾਈ, ਪਹਿਲਾਂ ਤਾਂ ਝਲਕ ਮਾੜੀ ਜਿਹੀ ਗੀਤ ਦੀ ਸੁਣਾ ਦੇ ਕੋਈ, ਜਿਹੜਾ ਆਏ ਨੇ ਤੁਹਾਡੇ ਗੀਤ ਹਨਾ, ਇੱਕ ਅੱਧਾ ਸੁਣਾ ਦੇ ਕੋਈ।
ਗੀਤ ਆਉਣਾ ਬਈ, ਮੈਂ ਟਰੈਕ ਕਰਿਆ, ਪਹਿਲਾਂ ਤਾਂ ਮਾਡਲਿੰਗ ਕਰੀ ਸੀਗੀ। ਹੁਣ ਮੈਂ ਗੀਤ ਤਿਆਰ ਕਰਿਆ। ਉਹਦਾ ਮੈਂ ਸਥਾਈ ਸੁਣਾ ਦਿੰਦਾ।
ਹਾਂ, ਸੁਣਾਓ।
ਹੋ ਨੀ ਤੂੰ ਨਾ ਕਰ ਗਈ ਸੀ, ਨੀ ਤੂੰ ਮੈਨੂੰ ਛੱਡ ਗਈ ਸੀ, ਤੈਨੂੰ ਕੀਤਾ ਮੈਂ ਤਾਂ ਪਿਆਰ, ਤੂੰ ਤਾਂ ਦਿਲੋਂ ਕੱਢ ਗਈ ਸੀ। ਤੂੰ ਯਾਦ ਰੱਖੀਂ ਤੇਰੇ ਚੇਤੇ ਆਊਂਗਾ, ਯਾਦ ਰੱਖੀਂ ਤੇਰੇ ਚੇਤੇ ਆਊਂਗਾ। ਕੁੜੀਆਂ ਦੇ ਵਿੱਚ ਮੈਨੂੰ ਦੇਸੀ ਆਖਦੀ ਨੀ, ਤੈਨੂੰ ਬਣ ਕੇ ਬ੍ਰਾਂਡਡ ਦਿਖਾਊਂਗਾ। ਹੋ ਸਖੀਆਂ ਦੇ ਵਿੱਚ ਮੈਨੂੰ ਦੇਸੀ ਆਖਦੀ ਨੀ, ਤੈਨੂੰ ਬਣ ਕੇ ਬ੍ਰਾਂਡਡ ਦਿਖਾਊਂਗਾ। ਹੋ ਨੀ ਤੂੰ ਨਾ ਕਰ ਗਈ ਸੀ ਹੋ।
ਕਿਆ ਬਾਤ ਹੈ ਬਾਈ, ਵਾਕਈ ਵੀ ਤੂੰ ਬ੍ਰਾਂਡਡ ਬਣ ਜਾਣਾ। ਇਹ ਕੰਮ ਦੇਸੀ ਨਹੀਂ ਹੈਗਾ, ਜਿਹੜਾ ਤੇਰਾ ਕਲਾ ਨਾ ਉਹ ਬ੍ਰਾਂਡ ਹੈ। ਕੰਮ ਕਦੇ ਵੀ ਛੋਟਾ ਵੱਡਾ ਨਹੀਂ। ਬਾਈ ਮਿਹਨਤ ਕਰਦਾ ਆ, ਦੇਖ ਲਓ ਤੁਸੀਂ, ਰੋਜ਼ ਆਉਂਦਾ ਹਨਾ। ਤੇ ਮੈਂ ਦੇਖਿਆ ਵੀ ਮੈਂ ਕਿਹਾ ਯਾਰ ਕੁਛ ਨਾ ਕੁਛ ਤਾਂ ਗਾਉਂਦਾ ਰਹਿੰਦਾ ਬਾਈ ਇਹ। ਕਹਿੰਦਾ ਮਜਬੂਰੀਆਂ ਨੇ ਘੇਰਾ ਪਾਇਆ ਹੋਇਆ ਹੈ। ਤੇ ਗੀਤ ਬਾਈ ਦਾ ਆ ਰਿਹਾ। ਬਾਈ, ਮਾੜਾ ਜਿਹਾ ਤੇਰਾ ਇੰਸਟਾਗ੍ਰਾਮ ਚੈਨਲ ਦੱਸ ਦੇ ਤੇ ਕਿਹੜਾ ਗੀਤ ਜਿਹੜਾ YouTube channel ਤੇ ਆਉਣਾ ਉਹ ਦੱਸ ਦੇ।
ਬਈ ਅਜੇ ਤਿਆਰ ਕਰੀ ਜਾਂਦੇ ਆ, ਦੇਖਦੇ ਆ ਕਿਹੜੇ ਚੈਨਲ ਤੇ ਦੇਣਾ।
ਅੱਛਾ।
ਠੀਕ ਹੈ।
ਜੇ ਤੇਰੇ ਨਾਲ ਕੋਈ ਸੰਪਰਕ ਕਰਨਾ, ਨੰਬਰ ਇੱਕ ਵਾਰੀ ਦੱਸ ਦੇ।
ਨੰਬਰ ਮੇਰਾ 97805 68856।
ਅੱਛਾ, ਇੱਕ ਵਾਰੀ ਹੋਰ ਰਿਪੀਟ ਕਰ ਦੇ ਬਾਈ।
97805 68856।
ਲੈ ਵੀ ਸੰਪਰਕ ਕਰ ਲਿਓ ਬਾਈ ਨਾਲ ਤੇ ਜੇ ਕਿਸੇ ਨੂੰ ਕਲਾ ਚੰਗੀ ਲੱਗਦੀ ਹੈ ਨਾ ਯਾਰ, ਇਹਨਾਂ ਨੂੰ ਸਪੋਰਟ ਕਰਿਆ ਕਰੋ ਬਾਈ। ਤੇ ਬਹੁਤ ਸਾਰੇ ਲੋਕ ਨੇ ਰਿਕਾਰਡ ਕਰਾਉਂਦੇ ਆ, ਹੋਰਾਂ ਦੇ ਗੀਤ ਤਾਂ ਕਰਾ ਦਿੰਦੇ ਤੁਸੀਂ ਵੱਡਿਆਂ ਦੇ ਹਨਾ। ਆ ਜਿਹੜੇ ਮਜਬੂਰ ਹੁੰਦੇ ਨੇ ਨਾ, ਕਲਾਕਾਰੀ ਦੀ ਆਵਾਜ਼ ਜਿਹੜੀ ਆ ਦਬੀ ਰਹਿ ਜਾਂਦੀ ਹੈ ਕੁਝ ਕਾਰਨਾਂ ਕਰਕੇ, ਤਾਂ ਵੱਧ ਤੋਂ ਵੱਧ ਇਹਨਾਂ ਲੋਕਾਂ ਨੂੰ ਸਪੋਰਟ ਕਰਿਆ ਕਰੋ ਬਾਈ। ਜੇ ਕੋਈ ਗੀਤ ਕਰਾਉਣ ਦਾ ਹਨਾ ਚਾਹਵਾਨ ਆ, ਬਾਈ ਨੂੰ ਸੰਪਰਕ ਕਰਿਓ, ਨੰਬਰ ਇਹਦੇ ਵਿੱਚ ਆ। ਤੇ ਆਹ ਦੇਖ ਲਓ ਤੁਸੀਂ ਹਨਾ, ਕਲਾ ਕਹਿੰਦੇ ਸੜਕਾਂ ਤੇ ਘੁੰਮਦੀ ਫਿਰਦੀ ਆ, ਪਰ ਮੁੱਲ ਕੋਈ ਕੋਈ ਪਾਉਂਦਾ। ਧੰਨਵਾਦ।